ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਿੱਖੀਵਿੰਡ ਤੋਂ ਦੋਸਤੋ ਕੋਈ 10 ਕੁ ਕਿਲੋਮੀਟਰ ਦੀ, 12 ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਮੂਸੇ ਦੀ। ਸੁਰ ਸਿੰਘ ਪਿੰਡ ਤੋਂ ਅਗਲਾ ਪਿੰਡ ਜਿਹੜਾ ਦੋਸਤੋ ਪਿੰਡ ਮੂਸੇ ਆਉਂਦਾ ਤੇ ਝਬਾਲ ਜਿਹੜਾ ਦੋਸਤੋ ਇਹ ਝਬਾਲ ਰੋਡ ਦੇ ਉੱਪਰ ਆ, ਠੀਕ ਹੈ ਜੀ। ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਤੇ ਇਹ ਪਿੰਡ ਆ, ਪਿੰਡ ਮੂਸੇ। ਗੱਗੋ ਬੂਹਾ ਪਿੰਡ ਥੋੜੀ ਦੂਰੀ ਤੇ ਆ, ਮਾਲੂਵਾਲ ਪਿੰਡ ਦੀ ਦੂਰੀ ਥੋੜੀ ਆ। ਵੀਰ ਹੀਰੇ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਤਕਰੀਬਨ ਟੋਟਲ ਕੋਈ 5 ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 2 ਔਂਸਰ ਝੋਟੀਆਂ ਕੱਟੀਆਂ ਦਿਖਾਉਣੀਆਂ ਤੁਹਾਨੂੰ, ਠੀਕ ਹੈ ਜੀ, ਜੋੜੀ ਤੇ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਇਹ ਵਹਿੜ ਦਿਖਾਵਾਂਗੇ ਤੇ ਇੱਕ ਦੋ ਇੱਧਰ ਜਿਹੜੀਆਂ ਵਹਿੜਾਂ ਤੁਸੀਂ ਦੇਖ ਰਹੇ ਜੇ, ਜਰਸੀ ਤੇ ਇੱਕ ਕ੍ਰੋਸ ਬਰੀਡ, ਠੀਕ ਹੈ ਜੀ। ਇਹ ਬਿਨ ਬੱਚੇ ਤੋਂ ਆ। ਪੂਰੀ ਡਿਟੇਲ ਆਪਾਂ ਵੀਰ ਹੀਰੇ ਤੋਂ ਲੈ ਲਾਂਗੇ ਵੀ ਕਿੰਨੇ ਕੁ ਸਮੇਂ ਦੀਆਂ ਸੂਈਆਂ ਨੇ, ਕੀ ਮੌਕੇ ਤੇ ਦੁੱਧ ਹੁਣ ਇਹਨਾਂ ਦੇ ਥੱਲੇ ਆ ਤੇ ਜਿਹੜੀ ਇਹ ਤਾਜ਼ੀ ਸੂਈ ਆ ਵਹਿੜ, ਇਹਦੇ ਥੱਲੇ ਹੁਣ ਕਿੰਨਾ ਕੁ ਮਿਲਕ ਆ। ਤੇ ਦੋ ਝੋਟੀਆਂ ਜਿਹੜੀਆਂ ਇਹ ਕੱਟੀਆਂ ਤੁਹਾਨੂੰ ਦਿਖਾ ਦਾਂਗੇ, ਇੱਕ ਬੂਰੀ ਆ, ਇੱਕ ਕਾਲੀ ਮੋਹਰੀ ਜਿਹੜੀ ਦੋਸਤੋ ਮੋਹਰਾਂ ਦੀ ਕੱਟੀ ਆ, ਠੀਕ ਆ। ਆਓ ਲੈਂਦੇ ਆ ਵਧੇਰੇ ਡਿਟੇਲ ਵੀਰ ਹੀਰੇ ਤੋਂ। ਦੋਸਤੋ, ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 8 ਮਾਰਚ, ਸਮਾਂ ਕੋਈ ਸ਼ਾਮ ਦੇ 4:30 4 ਵਜੇ ਦਾ। ਬਾਕੀ ਪਸ਼ੂ ਜਿਹੜੇ ਦੁੱਧ ਤੇ ਚੱਲਣ ਡਏ ਨੇ, ਆਪਣੇ ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਓ ਥਣਾਂ ਦੀ, ਠੀਕ ਹੈ ਜੀ। ਤੇ ਆਜੋ ਜੀ, ਸਭ ਤੋਂ ਪਹਿਲਾਂ ਹੀਰੇ ਵੀਰ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਹੀਰੇ, ਕੀ ਠੀਕ ਠਾਕ ਨੇ?
ਵਧੀਆ ਵਧੀਆ, ਕਿਰਪਾ ਜੀ।
ਚਲੋ ਸ਼ੁਕਰ ਆ। ਅੱਛਾ ਹੀਰੇ ਭਾਈ, ਉਦੋਂ ਆਪਾਂ ਪਾਈ ਸੀ ਇੱਕ ਵੀਡੀਓ, ਹੋ ਗਏ ਸੀ ਸੇਲ ਪਸ਼ੂ?
ਹਾਂ, ਸੇਲ ਹੋ ਗਏ, ਸਾਰੇ ਹੋ ਗਏ ਸੀ।
ਠੀਕ ਹੈ ਜੀ।
ਹਾਂ, ਭਾਅ ਹੀ ਚੰਗੇ ਸੀ।
ਤੇ ਰੇਟ ਵੀ ਚਲੋ ਪਸ਼ੂ ਵੀ ਚੰਗੇ ਸੀਗੇ।
ਹਾਂ, ਬਹੁਤ ਚੰਗੇ ਸੀ।
ਠੀਕ ਆ।
ਹਾਂਜੀ।
ਤੇ ਅੱਜ ਆਪਣੇ ਕੋਲ ਤਿੰਨ ਵਹਿੜਾਂ ਨੇ ਤੇ ਦੋ ਇਹ ਝੋਟੀਆਂ ਕੱਟੀਆਂ ਆ ਗਈਆਂ ਹੈ।
ਦੋ ਝੋਟੀਆਂ।
ਠੀਕ ਆ ਜੀ।
ਹਾਂਜੀ ਹਾਂਜੀ। ਇੱਕ ਦੋਂਦੀ ਝੋਟੀ ਤੇ ਇੱਕ ਖੀਰੀ ਝੋਟੀ ਆ।
ਤੇ ਅੱਛਾ ਖੀਰੀ, ਇਹਨਾਂ ਚੋਂ ਖੀਰੀ ਕਿਹੜੀ ਹੈ ਫਿਰ?
ਹਾਂ।
ਇਹ ਖੀਰੀ ਹੈ ਬੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਇੱਕ ਬੂਰੀ ਖੀਰੀ ਝੋਟੀ ਵੀਰ ਲੈ ਕੇ ਆਇਆ, ਬਿਲਕੁਲ ਬਹੁਤ ਖੂਬਸੂਰਤ ਝੋਟੀ ਆ। ਤੇ ਇੱਕ ਦੋਂਦੀ ਵਿਖਾ ਦਾਂਗੇ ਝੋਟੀ, ਇੱਕ ਨਾਲ ਬਲੈਕ ਰੰਗ ਦੇ ਵਿੱਚ ਕਾਲੀ ਜਿਹੜੀ ਮੋਹਰਾ ਦੀ ਆ, ਇਹ ਬਲੈਕ ਰੰਗ ਦੇ ਵਿੱਚ ਇਹ ਦੋਂਦੀ ਆ, ਠੀਕ ਆ।
ਹਾਂਜੀ ਹਾਂਜੀ।
ਹੀਰੇ ਵੀਰ, ਡਿਟੇਲ ਆਪਾਂ ਇੱਥੋਂ ਸ਼ੁਰੂਆਤ ਕਰ ਲੈਂਦੇ ਆ ਦੋਵਾਂ ਝੋਟੀਆਂ ਤੋਂ। ਤੇ ਕੀ ਇਨਫੋਰਮੇਸ਼ਨ ਆ ਕੱਟੀਆਂ, ਮਤਲਬ ਵੀ ਜੇ ਦੋਵੇਂ ਆਪਾਂ ਦੇਣੀਆਂ ਨੇ, ਇੱਕ ਤਾਂ ਉਮਰ ਦੱਸ ਦਈਏ ਇਹਦੀ ਵੀ ਉਮਰ ਕਿੰਨੀ ਆ ਦੋਵਾਂ ਦੀ, ਕਿੰਨੀ ਕਿੰਨੀ ਉਮਰ ਵੈਸੇ ਮੰਨ ਕੇ ਖਰੀਦੀਆਂ ਆਪਾਂ ਵੈਸੇ?
ਹਾਂਜੀ ਹਾਂਜੀ ਭਾਜੀ, ਹਾਂਜੀ। ਹਾਂਜੀ ਹਾਂਜੀ। ਉਮਰ ਕਿਹੜੇ ਹਿਸਾਬ ਨਾਲ ਉਹਨਾਂ ਦੱਸਿਆ, ਉਹ ਕਹਿੰਦੇ ਚੱਲ ਦੋਂਦੀ ਖੀਰੀ ਆ ਤਾਂ 1.5 ਸਾਲ ਦੀ ਲਾ ਲੇ ਕੋਈ, ਕਿੰਨੇ ਦੀ ਮਰਜ਼ੀ ਲਾ ਲੇ।
ਠੀਕ ਹੈ ਜੀ।
17 17 18 18 ਮਹੀਨੇ ਹੈਗੀ ਕੱਟੀਆਂ ਦੀ ਉਮਰ।
ਜਿਹੜੀ ਇਹ ਖੀਰੀ ਮੰਨ ਲਾ, ਇਹ ਕੋਈ 18 17 ਕੁ ਮਹੀਨੇ ਦੀ ਆ।
ਹਾਂਜੀ ਹਾਂਜੀ। ਹਾਂ, ਇੰਨੇ ਦੀ ਹੈਗੀ ਆ।
ਤੇ ਆਹ ਦੋਂਦੀ ਆ ਵੈਸੇ, ਦੋਂਦ ਦੇ ਬਰਾਬਰ ਕਰ ਗਈ ਹੈ ਕਿ
ਨਹੀਂ ਨਹੀਂ, ਹੁੰਦੇ ਆ, ਦੋਂਦੀ ਹੁੰਦੀ ਆ।
ਹੁੰਦੀ ਪਈ ਹੈ? ਠੀਕ ਆ, ਠੀਕ ਆ।
ਹਾਂ, ਹੁੰਦੀ ਪੈਂਦੀ ਆ।
ਮਤਲਬ ਇੱਕ 2 ਸਾਲ, ਕੋਈ 2 ਸਾਲ ਦੇ ਨੇੜੇ ਹੋਵੇਗੀ।
ਉਹ ਵੱਧ ਹੋਊਗੀ 2 ਮਹੀਨੇ ਦੀ, ਉਹ ਵੱਧ ਹੋਏਗੀ। ਹਾਂ, ਹੋਏਗੀ ਹੋਏਗੀ।
ਠੀਕ ਹੈ ਜੀ। ਲਓ ਦੋਸਤੋ, ਇਹ ਦੋਵੇਂ ਝੋਟੀਆਂ ਵੀਰ ਦੇ ਕੋਲੇ ਵਿਕਾਊ ਨੇ, ਇੱਕੋ ਜਿਹੇ ਕੱਦ ਕਾਠ ਆ, ਠੀਕ ਹੈ ਜੀ। ਅੱਗੇ ਕੋਈ ਵੀਰ ਸਾਂਭਣ ਵਾਲਾ ਲੈ ਜਾਂਦਾ, ਚੰਗੀ ਸੇਵਾ ਕਰ ਲਓਗੇ ਤੇ ਬਹੁਤ ਸੋਹਣੀਆਂ ਕੱਟੀਆਂ ਝੋਟੀਆਂ ਬਣ ਕੇ ਤਿਆਰ ਹੋਣਗੀਆਂ। ਤੇ ਕੱਦ ਕਾਠ ਵੈਸੇ ਆ ਤੁਸੀਂ ਵੇਖੋ ਉਮਰ ਦੇ ਹਿਸਾਬ ਨਾਲ ਚਲੋ ਸੋਹਣਾ। ਬਾਕੀ ਝੋਲੀ ਝਾਲੀ ਦਿਖਾਈਏ ਵੀਰ।
ਥਣ ਥਣ ਬਹੁਤ ਵਿਰਲਾਂ ਚ।
ਆ ਲਓ ਜੀ।
ਨਾ ਲਓ ਜੀ, ਠੀਕ ਹੈ।
ਆ ਇਹਦੀ ਵੇਖ ਲਓ ਭਾਜੀ।
ਸੋ ਝੋਲੀ ਝਾਲੀ ਬਹੁਤ ਸੋਹਣੀ ਦੋਸਤੋ, ਤੇ ਨਾਲ ਦੀ ਇਸ ਝੋਟੀ ਦੀ ਵੀ ਇੱਕ ਵਾਰੀ ਝੋਲੀ ਤੁਹਾਨੂੰ ਦਿਖਾ ਦਈਏ। ਆਹ ਕਰੋ ਚੈੱਕ, ਠੀਕ ਆ। ਬਹੁਤ ਸੋਹਣਾ ਜਿਹੜਾ ਦੋਸਤੋ ਥਣ ਲੱਗਾ, ਕੋਈ 2-2 ਪੋਟੇ 2-2 ਇੰਚ ਥਣ ਆ, ਠੀਕ ਆ।
ਸਿੰਘ ਬਹੁਤ ਸੋਹਣਾ ਲੱਗਾ, ਸਿੰਘ ਮੁੜੀ ਜਾਂਦੀਆਂ।
ਸਿੰਘ ਸੁੰਗ ਵੀ ਬਿਲਕੁਲ ਗੋਲ ਗੁਲਾਈ ਦੇ ਵਿੱਚ ਆ, ਬਿਲਕੁਲ ਛੋਟੇ ਜਿਹੇ ਸਿੰਘ ਆ ਗੁਲਾਈ ਦੇ ਵਿੱਚ।
ਹਾਂਜੀ ਹਾਂਜੀ।
ਲਓ ਜੀ, ਠੀਕ ਆ। ਸੋ ਦੂਜੀ ਬੂਰੀ ਝੋਟੀ ਦਾ ਵੀ ਆਪਾਂ ਤੁਹਾਨੂੰ ਸਿੰਘ ਸੁੰਗ ਦਿਖਾ ਦਿੰਦੇ ਆ। ਫੇਸ ਕੁਆਲਿਟੀ ਚੰਗੀ ਆ, ਸਿੰਗਾਂ ਦੀ ਬਹੁਤ ਸੋਹਣੀ ਆ, ਬਿਲਕੁਲ ਛੋਟੇ ਜਿਹੇ ਸਿੰਘ, ਠੀਕ ਆ ਜੀ, ਨਿੱਕੇ ਜਿਹੇ ਸਿੰਘ ਗੁਲਾਈ ਦੇ ਵਿੱਚ।
ਮੱਝਾਂ ਚੰਗੀਆਂ ਸੀ ਭਾਜੀ।
ਮੱਝਾਂ ਮੁੱਝਾਂ ਦਾ ਰਿਕਾਰਡ ਚੰਗਾ ਰਿਹਾ।
ਹਾਂ, ਬਹੁਤ ਚੰਗਾ ਸੀ।
ਠੀਕ ਹੈ ਜੀ।
ਮੱਝਾਂ ਆਪ ਅੱਖੀਂ ਵੇਖੀਆਂ, 16 16 16 17 ਕਿਲੋ ਦੁੱਧ ਕੱਢਦੀਆਂ ਰਹੀਆਂ ਮੱਝਾਂ ਤੇ।
ਵੀ 16-17 ਕਿਲੋ ਮਾਵਾਂ ਦਾ ਦੁੱਧ ਹੈ ਸੀ, ਹੈਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੀਰੇ ਵੀਰ ਮੰਨ ਲਾ ਵੀ ਚਲੋ
ਉਹ ਤਰ੍ਹਾਂ ਯਕੀਨ ਕਰਨਾ ਹੋਰ ਵੇਖੀ ਸ਼ੈ ਆਪਾਂ।
ਬਿਲਕੁਲ, ਤੇ ਕੀ ਮੁੱਲ ਰਹੂਗਾ ਕੱਲੀ ਕੱਲੀ ਦਾ ਵੀ ਦੱਸ ਦਈਏ ਜੇਕਰ ਕਿਸੇ ਵੀਰ ਨੇ ਜੋੜੀ ਦਾ ਸੌਦਾ ਕਰਨਾ।
ਹਾਂਜੀ ਹਾਂਜੀ। ਮੁੱਲ ਇੱਕੋ ਜਿਹੇ ਰੱਖ ਦੇਣੇ ਆਪਾਂ ਨੂੰ।
ਹਾਂਜੀ।
ਆਪਾਂ ਨੂੰ ਇਹਨਾਂ ਦੀ ਜਾਨ ਬਚਾਈ ਆਪਾਂ ਕੱਲ ਦੋ ਲੰਬਰ ਵਾਲੇ ਲੱਗੇ ਸੀ ਤੇ ਮੈਂ ਚੱਲ ਗਿਆ, ਵੱਧ ਕੇ ਲਈਆਂ ਆਪਾਂ, ਤੇ ਮੈਂ ਕੋਈ ਸ਼ੌਕੀਨ ਗਾਹਕ ਵੱਜੇਗਾ ਘਰ ਵਾਲਾ ਤੇ ਉਹਨੂੰ ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ ਜੀ, ਅੱਛਾ ਅੱਛਾ ਅੱਛਾ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਦੇ ਦਿਆਂਗੇ। ਹਾਂ ਸਹੀ ਹੈ ਵੀਰ, ਸਹੀ ਹੈ
ਹਾਂ, ਅੱਜ ਕੱਲ੍ਹ ਦੇਈ ਜਾਂਦੇ ਲੋਕੀ ਲੋੜ ਦੇ ਮਾਰੇ, ਲੋੜ ਦੇ ਮਾਰੇ ਉਹਨਾਂ ਬੰਦਿਆਂ ਨੇ ਵੇਚੀਆਂ, ਹੋਰ ਨਹੀਂ ਗੱਲ।
ਬਿਲਕੁਲ ਜੀ। ਸਾਂਭ ਦਾ ਸੂਪ ਦਾ ਕੋਈ ਘਾਟਾ, ਕਿਉਂਕਿ ਚਾਰਾ ਫੀਡਾਂ ਫੂਡਾਂ ਸਭ ਕੁਝ ਮਹਿੰਗਾ ਤੇ ਕੋਈ ਤਿਆਰ ਕਰਕੇ ਰਾਜੀ ਨਹੀਂ ਹੈਗਾ ਗਾ।
ਹਾਂ ਹਾਂਜੀ ਹਾਂਜੀ। ਖੋਲ ਦੇ ਗੋਪੀ ਕੋ।
ਤੇ ਦੋਵੇਂ ਜਾਂ ਸਿੰਗਲ ਸਿੰਗਲ ਖੋਲ ਕੇ ਦਿਖਾ ਦਈਏ, ਕੋਈ ਗੱਲ ਨਹੀਂ। ਲੈ ਵੀ ਦੋਸਤੋ, ਪਹਿਲੇ ਨੰਬਰ ਤੇ ਕਾਲੀ ਝੋਟੀ ਜਿਹੜੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਅੱਗੇ ਸਾਂਭਣ ਵਾਲਾ ਕੋਈ ਵੀਰ ਲੈ ਗਿਆ ਤੇ ਬਹੁਤ ਸੋਹਣੀਆਂ ਬਣ ਕੇ ਤਿਆਰ ਹੋ ਜਾਣਗੀਆਂ, ਠੀਕ ਆ।
ਐ ਨੂੰ ਲੈ ਆ, ਐ ਨੂੰ ਕਰ।
ਆ ਲਓ, ਠੀਕ ਹੈ ਜੀ, ਲਿਆਓ, ਲਓ ਜੀ। ਅੱਛਾ ਹੀਰੇ ਵੀਰ, ਇਹਦਾ ਮੁੱਲ ਫਿਰ ਕੀ ਕੀਤਾ?
ਮੁੱਲ ਬਰਾਬਰ ਹੀ ਰੱਖਣੇ, ਇੱਕੋ ਜਿਹੇ ਮੁੱਲ ਰੱਖਣੇ ਵੀਰ।
ਕੀ ਕੀ ਕਰਦੇ ਆ ਦੱਸ ਦਿਓ।
ਹਾਂਜੀ, ਇਹਦਾ 32,000 ਰੱਖਿਆ ਮੁੱਲ।
32,000।
ਹਾਂਜੀ ਹਾਂਜੀ।
ਲੈਣ ਦੇਣ ਕੀ ਰਹੂਗਾ?
ਮੁੱਲ 30 ਦੀ ਦੇਣਾ ਤੇ ਚੱਲ 1000 ਛੱਡਣਾ, ਪੂਰੇ 28,000 ਦੀ ਦੇ ਦਾਂਗੇ।
28,000 ਦੀ।
ਹਾਂ, 28,000 ਦੀ ਦੇ ਦਾਂਗੇ।
ਠੀਕ ਹੈ ਭਰਾ। ਲਓ ਦੋਸਤੋ, ਪੂਰੇ 28,000 ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ, ਜਿਹੜੀ ਇਹ ਇੱਕ ਰੰਗ ਬਿਲਕੁਲ ਕਾਲੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਪੂਛ ਵਾਈਟ ਹੈਗੀ ਆ ਕੋਈ 4-5।
ਜੋ ਤਿਆਰ ਹੋ ਗਈ 80-85 ਹਜ਼ਾਰ ਦੀ ਹੱਥੋਂ ਸੁੱਟੀ ਝੋਟੀ ਹੈਗੀ ਆ, ਤਿਆਰ ਹੈਗੀ ਆ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਗਿਆ ਤੇ ਬਹੁਤ ਵਧੀਆ, ਸਾਂਭਣ ਵਾਲਾ ਕੋਈ ਵੀਰ ਲੈ ਜੇ।
ਹਾਂ, ਸਾਂਭੂ ਚੰਗੀ ਤੇ ਭਾਵੇਂ ਲੱਖ ਦੀ ਹੈਗੀ ਆ, ਚੰਗੀ ਸਾਂਭ ਕਰੇ,
ਹਾਂ, ਤੇ ਇਹ ਬੂਰੀ ਕੱਟੀ ਵੀ ਜਿਹੜੀ ਦੋਸਤੋ ਆਪਾਂ ਤੁਹਾਨੂੰ ਚਲਾ ਕੇ ਵਿਖਾ ਦਿੰਦੇ ਹਾਂ, ਖੀਰੀ ਆ, ਠੀਕ ਆ। ਇਹ ਮੂੰਹ ਦੰਦੋਂ ਖੀਰੀ ਆ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ ਆ ਕੇ।
ਕੋਈ ਚੱਕਰ ਨਹੀਂ ਤਸੱਲੀ ਕਰ।
ਬਾਕੀ ਥਣ ਤੁਹਾਨੂੰ ਬਹੁਤ ਸੋਹਣਾ, ਠੀਕ ਆ। ਤੇ ਝੋਲੀ ਝਾਲੀ ਬਹੁਤ ਸੋਹਣੀ ਆ ਕੱਟੀ ਦੀ।
ਲਓ ਜੀ, ਠੀਕ ਆ। ਸੋ ਫੇਸ ਕੁਆਲਿਟੀ ਚੰਗੀ ਆ, ਬਾਕੀ ਬਿਲਕੁਲ ਗੋਲਡਨ ਕੰਬਲੀ ਆ, ਠੀਕ ਆ ਜੀ।
ਬਾਹਰੀਆਂ ਠੰਡੀਆਂ ਝੋਟੀਆਂ।
ਹਾਂ, ਬੋਰੀ ਗੋਲਡਨ ਆ।
ਮਗਰਲੇ ਪੈਰ ਤੋਂ ਵੇਖ।
ਅੱਛਾ ਹੀਰੇ ਵੀਰ, ਇਹਦਾ ਮੁੱਲ ਫਿਰ ਕੀ ਕੀਤਾ ਜੀ?
ਜੋ ਉਹਦਾ ਮੁੱਲ ਕੀਤਾ ਇਹਦਾ ਉਹ ਵੱਟ ਲਾਂਗੇ।
ਬਿਲਕੁਲ ਸੇਮ 28 ਦੀ।
ਹਾਂ, ਸੇਮ 28 ਦੀ। ਜੋੜਾ ਖੜੂਗਾ ਤਾਂ ਫਿਰ 55,000 ਦਾ ਦੇ ਦਾਂਗੇ।
ਠੀਕ ਆ, 55 ਦਾ।
ਹਾਂ, ਜੋੜਾ ਇੱਕੋ ਥਾਂ ਜਾਏਗਾ ਕਿਤੇ, ਫਿਰ 55 ਦੇ ਦੇ ਦਾਂਗੇ।
ਹਾਂ ਹਾਂ, ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, 28-28 ਹਜ਼ਾਰ ਦੋ ਕੱਟੀਆਂ ਦਾ, ਦੋ ਝੋਟੀਆਂ ਦਾ ਜਿਹੜਾ ਮੁੱਲ ਆ ਵੀ ਲੈਣ ਦੇਣ ਜਿਹੜਾ ਉਹ 28-28 ਹਜ਼ਾਰ। ਡਿਮਾਂਡ ਕੁਛ ਵੀ ਆ, 30 ਆ ਚਾਹੇ 32 ਆ, ਠੀਕ ਆ। ਬਾਕੀ ਬਹੁਤ ਸੋਹਣੀਆਂ, ਮੂੰਹ ਮੱਥੇ ਦੀਆਂ ਬਹੁਤ ਪਿਆਰੀਆਂ ਨੇ, ਠੀਕ ਆ ਜੀ। ਤੇ ਸਿੰਗੀਆਂ ਸੁੰਗੀਆਂ ਬਹੁਤ ਛੋਟੀਆਂ ਜਿਹੀਆਂ, ਛੋਟੇ ਜਿਹੇ ਸਿੰਗ ਆ ਗੁਲਾਈ ਦੇ ਵਿੱਚ। ਤੇ ਪਸੰਦ ਆ ਕਿਸੇ ਵੀਰ ਨੇ ਜੋੜੀ ਦਾ ਹੀ ਮਾਰਨਾ ਸੌਦਾ ਤੇ ਜੋੜੀ ਦਾ ਵੀ ਤੁਸੀਂ ਮਾਰ ਸਕਦੇ ਜੀ। ਹਾਂਜੀ, ਆ ਨਹੀਂ ਠੰਡੀਆਂ ਪੂਰੀਆਂ ਕੱਟੀਆਂ ਅੱਗੇ ਸਾਂਭਣ ਵਾਲੀਆਂ ਨੇ। ਕੋਈ ਲੈ ਜੇ ਕੋਈ ਸ਼ੌਕੀਨ ਵੀਰ ਤੇ ਪੂਰੀ ਸੇਵਾ ਸੂਵਾ ਕਰ ਲਏ ਤੇ ਝੋਟੀਆਂ ਮੈਨੂੰ ਆਉਂਦੇ ਸਾਲ ਨੂੰ ਪੂਰੀਆਂ ਗੱਭਣ ਹੋਣਗੀਆਂ, ਠੀਕ ਆ।
ਇਹੋ ਝੋਟੀਆਂ ਦੇ 40 40 ਮੰਗੀ ਜਾਂਦੇ, ਮੁੱਲ ਜਾਇਜ਼ ਰੱਖਾਂਗੇ ਤੇ ਕੋਈ ਘਰ ਵਾਲਾ ਲੈ ਜਾਊਗਾ।
ਸਹੀ ਹੈ, ਸਹੀ ਹੈ ਵੀਰ, ਸਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾ ਹੀਰੇ ਵੀਰ।
ਮੁੱਲ ਅੱਜ ਜਾਇਜ਼ ਹੀ ਰੱਖਣੇ ਅੱਜ ਤੇ।
ਸਹੀ ਹੈ ਵੀਰ, ਸਹੀ ਹੈ।
ਹਾਂ,
ਅੱਛਾ ਹੀਰੇ, ਅੱਗੇ ਵੀਰ ਆ ਗਈ ਆਪਣੇ ਕੋਲ ਵੈੜ ਪਰਸੋਂ ਦੀ।
ਇਹ ਵੈਟ ਪਰਸੋਂ ਦੀ ਸੂਈ ਹੈ ਭਾਜੀ। ਹਾਂਜੀ, ਦੂਜਾ ਸੂਆ।
ਲਓ ਜੀ, ਹਾਂ ਲਓ ਜੀ,
ਸਾਂਭੀ ਨਹੀਂ ਕਿਸੇ ਨੇ, ਸਾਂਭੀ ਹੁੰਦੀ ਤੇ 50,000 ਦੀ ਸੀ। ਹਾਂ, ਵੱਛੀ ਮਗਰ।
ਲਓ ਦੋਸਤੋ ਮਗਰ ਵੱਛੀ ਆ। ਪਰਸੋਂ ਦੀ ਤੀਜੇ ਦਿਨ ਦੇ ਵਿੱਚ ਤੇ 3 ਕੁ ਦਿਨ ਹੋ ਗਏ ਆ, ਮਗਰ ਵੀ ਵੱਛੀ।
ਹਾਂ, ਤੀਜਾ ਦਿਨ ਹੋ ਗਿਆ, ਪਰਸੋਂ ਤੜਕੇ ਦੀ ਸੂਈ ਆ। ਹਾਂਜੀ ਹਾਂਜੀ, ਮਗਰ ਵੱਛੀ।
ਲਓ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਦੋਸਤੋ, 2 ਗਿੱਠ ਲੰਮਾ ਨਾੜੂ ਆ ਬੱਚੇ ਦੇ ਨਾਲ, ਠੀਕ ਆ।
ਵਗਾ ਦੇ ਤੋੜ ਕੇ।
ਤੇ ਵੱਛੀ ਬਹੁਤ ਖੂਬਸੂਰਤ, ਮਗਰ ਵੀ ਵੱਛੀ ਆ। ਤੇ ਆਪ ਦੂਜਾ ਕੁ ਸੂਆ ਹੋਊਗੀ ਇਹ।
ਹਾਂ, ਦੂਜਾ ਸੂਆ।
ਅੱਛਾ ਹੀਰੇ ਵੀਰ, ਹੁਣ ਬੌਲੇ ਤੇ ਕਿੰਨੇ ਕਿਤੇ, ਕਿੰਨਾ ਕੁ ਬੌਲਾ?
ਆ ਭਾਲ ਪਈ ਇਹਨੂੰ ਹਲੇ। ਆ ਭਾਲ ਪਈ, ਥਣ ਬਹੁਤ ਚੰਗਾ।
ਬੌਲਾ ਕਿੰਨਾ ਕੁ ਜੀ?
ਹਾਂਜੀ, ਬੋਲਾ 14 ਕਿਲੋ ਭਾਵੇਂ ਕੰਡੇ ਦੀ ਜੋਕ ਕੇ ਲੈ ਜੇ ਕੋਈ।
14 ਕਿਲੋ, ਠੀਕ ਆ।
ਹਾਂ, ਕੰਡੇ ਵਾਲਾ ਹੋਊਗਾ 14 ਲੀਟਰ।
ਵੈਸੇ ਸੂਸਵਾ ਦੇ ਵਿੱਚ ਆਈ ਹੈ ਨਾ?
ਹਾਂ, ਸੂਏ ਸਵਾਜ ਆਈ ਆ।
ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਸੂਸਵਾ ਦੇ ਵਿੱਚ ਆ, ਜਿਵੇਂ ਅੱਜ ਤੁਹਾਨੂੰ ਦੱਸ ਹੀ ਦਿੱਤਾ ਵੀ ਤੀਜਾ ਦਿਨ ਆ ਤੇ ਪਰਸੋਂ ਦੀ ਸੂਈ ਆ ਤੇ 14 ਕੁ ਕਿਲੋ ਹੁਣ ਬੌਲੇ ਤੇ ਚੱਲ ਰਹੀ ਆ, ਠੀਕ ਆ।
ਲੈ ਜਾ ਇਹਨੂੰ।
ਬਾਕੀ ਚੋਣ ਚੋਣ ਚੌਂ ਥਾਣਾ ਦੀ ਚੰਗੀ।
ਚੋਣ ਬਰਾਬਰ, ਆਪਾਂ ਧਾਰਾਂ ਮਰਾ ਦੇਣੀਆਂ।
ਹਾਂ ਲਿਆਓ ਜੀ,
ਹਾਂ, ਚੋਣ ਵਾਲੀ ਸਾਫ ਆ।
ਲਓ ਜੀ। ਸੋ ਦੋਸਤੋ, ਇਹ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਹੈ, ਵੈੜਾਂ ਦੇ ਵਿੱਚੋਂ ਇਹ ਪਹਿਲੇ ਨੰਬਰ ਤੇ ਆ, ਠੀਕ ਆ ਜੀ। HF breed ਦੇ ਵਿੱਚ ਕ੍ਰੋਸ ਆ, ਠੀਕ ਆ ਜੀ।
ਛੱਡ ਬੱਚਾ ਗੋਪੀ।
ਤੇ ਠੰਡੀ ਧੀਰੀ ਆ, ਕਰਮ ਵਾਲੀ ਸੀਲਸ ਅਲੱਗ, ਕੋਈ ਲੱਤ ਨਹੀਂ, ਕੋਈ ਛੱਡ ਨਹੀਂ ਗੀ। ਤੇ ਬਾਕੀ ਦੋ ਦੋ ਹਾਂ ਮਾਰ ਦਈਏ ਧਾਰਾਂ ਹਨਾ, ਕੋਈ ਨਹੀਂ ਲਾ ਦਿਓ ਬੱਚਾ, ਦੋ ਦੋ ਧਾਰਾਂ ਨਾਲ ਹੀ ਮਾਰ ਕੇ ਦਿਖਾ ਦਿੰਦੇ ਆ।
ਆਹ ਗੋਪੀ, ਲਾ ਦੇ, ਲਾ ਦੇ ਗੋਪੀ ਬੱਚਾ, ਹੋ ਜਾ ਮੁੱਲ ਹੋ ਜੂ।
ਠੀਕ ਆ ਜੀ, ਠੀਕ ਆ। ਸੋ ਬਾਕੀ ਦੋਸਤੋ ਚੋਣ ਜਾਣ ਦਾ ਪਤਾ ਲੱਗ ਜਾਊਗਾ, ਵੈਸੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬੱਚਾ ਛੱਡ ਕੇ।
ਚੋਣ ਵਾਲੀ ਸਾਫ ਆ
ਬੱਚਾ ਵੱਛੀ ਇੱਕ ਵਾਰੀ ਫਿਰ ਆਪਾਂ ਕਨਫਰਮ ਕਰ ਦਿੰਦੇ ਆ, ਮਗਰ ਵੱਛੀ ਆ, ਦੂਜਾ ਸੂਆ ਸੂਈ ਇਹ ਵੈੜ, ਠੀਕ ਆ। ਤੇ ਥੋੜਾ ਜਿਹਾ ਹੋਰ ਤੁਹਾਨੂੰ ਨੇੜੇ ਤੋਂ ਆਪਾਂ ਥਣ ਥੁਣ ਦਿਖਾ ਦਈਏ। ਲਓ ਜੀ,
ਬਸ।
ਆ ਲੈ।
ਉਹ ਭਲ ਜੀ ਥੋੜੀ ਹੈਗੀ
ਹਾਂ,
ਲਾ ਬੱਚੇ ਗਾੜ ਦੇ ਥਣਾਂ ਦੀਆਂ।
ਆ ਲਓ ਜੀ।
ਬਹੁਤ ਚੋਣ ਸਾਫ, ਬਹੁਤ ਜ਼ਿਆਦੀ ਆ ਮਗਰਲੇ ਥਣਾਂ ਦੀਆਂ ਹੋਣ ਲੱਗੀਆਂ।
ਠੀਕ ਆ ਜੀ, ਠੀਕ ਆ, ਠੀਕ ਆ। ਬਸ ਵੀਰੇ ਬਸ।
ਬਹੁਤ ਚੋਣ ਸਾਫ ਬਹੁਤ।
ਲਓ ਦੋਸਤੋ, ਚਾਰੇ ਥਣਾਂ ਦੀ ਚੋਣ ਜਾਣ ਇੱਕ ਨੰਬਰ ਆ। ਮੋਗੇ ਵਾਲੀ ਚਵਾਈ ਆ ਕਰਮ ਵਾਲੀ ਦੇ, ਠੀਕ ਆ ਜੀ, ਮੋਟੀ ਧਾਰ ਆ। ਹੀਰੇ ਮੁੱਲ ਕੀ ਕਰਦੇ ਆ ਵੀਰੇ, ਕਿੱਥੋਂ ਕੁ ਤੱਕ ਦੇ ਦਈਏ?
ਮੁੱਲ ਬਹੁਤ ਜਾਇਜ਼ ਰੱਖਿਆ ਇਹਦਾ।
ਆ ਦੱਸ ਦਈਏ।
ਹਾਂ, 40,000 ਮੁੱਲ ਕਰਦਾ।
40,000।
ਹਾਂਜੀ ਹਾਂਜੀ।
ਲੈਣ ਦੇਣ ਵਾਲੇ ਕਿ ਵਿੱਚੋਂ ਛੋਟ ਛੱਪੇ ਹੁੰਦੇ ਰਹਿਣਗੇ?
ਛੋਟ ਕਰਾਂਗੇ ਤੇ ਛੋਟ ਸਿੱਧੀ 3000 ਕਰ ਦੇਣੀ।
ਕਿੰਨੀ ਕੁ? ਲੈ 37 ਦੀ ਹੈ।
ਹਾਂ, 37,000 ਦੀ ਦੇ ਦਾਂਗੇ।
ਲਓ ਵੀ 37,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ।
ਹਾਂਜੀ।
ਤੇ ਬਾਕੀ ਜ਼ਿਆਦਾ ਨੀਗਾ, ਕਰਮ ਵਾਲੀ ਸੋਹਣਾ ਦੁੱਧ ਚਵਾਈ ਚੱਲੂਗੀ, ਠੀਕ ਆ ਜੀ।
ਦੁੱਧ 15-16 ਕਿਲੋ ਚਵਾਈ ਗਈ ਵਾਧੂ ਆ।
ਹਾਂ, 12 14 12 14 ਲੀਟਰ ਤੱਕ ਵੀ ਚਵਾਈ ਗਈ।
ਹਾਂ, ਕੋਈ ਚੱਕਰ ਨਹੀਂ।
ਥੋੜੀ ਜੀ ਫਿੱਕੀ ਜ਼ਰੂਰ ਆ, ਬਾਕੀ ਸੂਸਵਾ ਦੇ ਵਿੱਚ ਆ, ਹਨਾ।
ਹਾਂਜੀ ਹਾਂਜੀ, ਹੈਗੀ ਆ,
ਠੀਕ ਆ, ਸੂਸਵਾ ਦੇ ਵਿੱਚ ਆ। ਬਾਕੀ ਰੇਟ ਬਿਲਕੁਲ ਜੈਨੂਅਨ 37,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਦੇ ਦਾਂਗੇ।
ਸੋ ਜ਼ਰੂਰ ਤੁਸੀਂ ਸੰਪਰਕ ਕਰ ਲਿਓ ਬਾਕੀ।
ਡੰਗਰ ਦੇ ਮਗਰ 1000 ਰੁਪਈਆ ਬਾਜੇ 1500 ਵਾਧੂ ਹੁੰਦਾ।
ਬਿਲਕੁਲ ਜੀ, ਬਿਲਕੁਲ।
1000 ਰੁਪਈਆ ਡੰਗਰ ਦੇ ਮਗਰ ਖਰਚਾ ਕੱਢ ਕੇ ਬਾਜੇ 15 ਵਾਧੂ ਹੁੰਦਾ।
ਹਾਂ ਹਾਂ, ਬੜਾ ਬੜਾ ਜੀ।
ਹਾਂਜੀ ਹਾਂਜੀ।
ਤੇ ਹੀਰੇ ਅੱਗੇ ਵੀਰ ਆਪਣੇ ਕੋਲ ਜਿਹੜੀ ਇਹ ਆ ਗਈ ਜਰਸੀ, ਜਰਸੀ ਦੀ।
ਆ ਜਰਸੀ ਆ ਗਈ ਭਾਜੀ। ਹਾਂਜੀ, ਉਹਨਾਂ ਆਖਿਆ ਮਹੀਨਾ ਆਇਆ ਸੂਈ ਨੂੰ, ਪਰ ਅਸੀਂ ਨਹੀਂ ਕੋਈ ਗਾਰੰਟੀ ਦਿੰਦੇ।
ਅੱਛਾ ਜੀ।
ਡੇਢ ਹੋਇਆ ਵੇ, ਦੋ ਹੋਇਆ ਵੇ, ਸਾਡੀ ਕੋਈ ਗਾਰੰਟੀ ਨਹੀਂ।
ਹਾਂ, ਦੁੱਧ ਹੁਣ ਕਿੰਨੇ ਕੁ ਤੇ ਆ?
ਅਸੀਂ ਕਿਹੜਾ ਦੁੱਧ 11 ਕਿਲੋ ਹੈਗਾ ਪੱਕਾ।
11 ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਚੋਣ ਵਾਲਾ ਨਾ ਜਿਹੜਾ ਕੋਈ ਦੋ ਟਾਈਮ ਚੋਲੇ।
ਐ ਭਾਵੇਂ ਤਿੰਨ ਡੰਗ ਚੋਲੇ ਤੇ ਭਾਜੀ।
ਤੇ ਸੂਆ ਦੂਜਾ ਕਿ ਦੂਜਾ?
ਦੂਜਾ ਸੂਆ ਭਾਜੀ।
ਲਓ ਦੋਸਤੋ, 11 ਕਿਲੋ ਦੁੱਧ ਆ। ਬਾਕੀ ਸਮਾਂ ਕੋਈ ਕਰੈਕਟ ਨਹੀਂ ਹੈਗਾ ਵੀ 2 ਮਹੀਨੇ ਸੂਈ ਆ, 3 ਸੂਈ ਆ, ਉਹ ਆਪਦੀ ਸਮਝੋ ਤੁਸੀਂ ਵੇਖ ਲਿਓ। ਬਾਕੀ ਦੁੱਧ 11 ਕਿਲੋ ਆ ਇਹਦੇ ਥੱਲੇ, ਜਰਸੀ ਬਰੀਡ ਦੇ ਵਿੱਚ ਆ, ਠੀਕ ਆ।
ਹਾਂਜੀ ਹਾਂਜੀ। ਆਪਾਂ ਇਹ ਨਹੀਂ ਕਹਿ ਸਕਦੇ ਮਹੀਨੇ ਦੀ ਸੂਈ ਜਾਂ ਡੇਢ ਦੀ ਸੂਈ।
ਹਾਂ ਹਾਂ ਹਾਂ
ਅਗਲੇ ਘਰ ਵਾਲੇ ਕਹਿੰਦੇ ਕਹਿੰਦੇ ਅਗਲੋਂ ਵੇਚਦੇ।
ਹਾਂ। ਤੇ ਬਾਕੀ ਚਵਾਈ ਤਾਂ ਇਸੇ ਤਰ੍ਹਾਂ ਬਹਿ ਕੇ ਕਰਮ ਵਾਲੀ ਦੇ ਥੱਲੇ
ਚਵਾਈ ਭਾਵੇਂ ਇਤਨੇ ਬਹਿ ਜਾਓ ਥੱਲੇ ਭਾਜੀ, ਇਤਨੇ
ਕੋਈ ਮੰਗਾ ਨਹੀਂ, ਕੋਈ ਭਾੜਾ ਨਹੀਂ।
ਐਨੇ ਕੀ ਆਖਣਾ ਲੈ ਹੈ।
ਕੋਈ ਚੱਕਰ ਨਹੀਂ।
ਹਾਂ, ਲਓ ਜੀ, ਇਸੇ ਤਰ੍ਹਾਂ ਦੋਸਤੋ ਪਸਮਾ ਕੇ ਜਿਹੜੀ ਚਵਾਈ ਆ, ਕੋਈ ਵੰਗਾ ਨਹੀਂ, ਕੋਈ ਰੱਸੀ ਨਹੀਂ, ਇਸੇ ਤਰ੍ਹਾਂ ਚਵਾਈ ਤੁਸੀਂ ਕਰ ਸਕਦੇ ਜੇ।
ਹਾਂ, ਇਹ ਨਹੀਂ, ਬਹੁਤ ਠੰਡੀ। ਹਾਂ, ਖੋਲ ਦੇ ਗੋਪੀ।
ਸੂਆ ਦੂਜਾ, ਠੀਕ ਆ ਜੀ। ਸਮਾਂ ਤੁਸੀਂ ਆਪਦੇ ਅਕੋਰਡਿੰਗ ਜਿੰਨਾ ਕਿਸੇ ਵੀਰ ਨੂੰ ਸਮਝ ਲੱਗਦਾ ਉਹਨਾਂ ਮੰਨ ਲਿਓ। ਬਿਲਕੁਲ ਛੋਟੀ ਜਿਹੀ ਬੂਥੀ ਆ, ਛੋਟਾ ਜਿਹਾ ਫੇਸ ਹੈ, ਬਿਲਕੁਲ ਸਮਾਲ ਸਾਈਜ਼ ਕੰਨ, ਠੀਕ ਆ। ਤੇ 11 ਕਿਲੋ ਦੁੱਧ।
ਜਲਸੀ ਪਿਓਰ ਆ।
ਲਓ ਜੀ,
ਜਰਸੀ ਪੰਜਾਬ ਵਾਲੀ ਇਸ ਤਰ੍ਹਾਂ ਨਹੀਂ ਲਿਆ, ਪਾਣੀ ਲਿਆਂਦੇ। ਆਹ ਫੜ ਲਿਆ ਪਾਣੀ ਉਹ ਚ ਪਾ ਜਾ, ਮਰਾ ਦਾਂਗੇ ਧਾਰਾ ਦੀਆਂ। ਮਾਰ ਦੇਂਗਾ
ਲਓ ਜੀ। ਸੋ ਦੋਸਤੋ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਇਸ ਜਰਸੀ ਦੇ ਥਣ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਪਸਮਾ ਪੈਂਦੀ ਹੈ ਕਰਮ ਵਾਲੀ, ਇਸੇ ਤਰ੍ਹਾਂ ਹੀ ਪਸਮਾ ਚ ਆ ਜਾਣਾ ਇਹਨੇ।
ਆ ਲੈਂਦੇ ਥਾਣਾ ਦੇ।
ਤੇ ਬਾਕੀ ਰੇਟ ਪੜਤਾ ਵੀ ਬਿਲਕੁਲ ਜੈਨੂਅਨ ਜਾਇਜ਼ ਹੀ ਰਹਿਣ ਵਾਲਾ।
ਜਾਇਜ਼ ਜਾਇਜ਼ ਆ।
ਹਾਂ, ਹੀਰੇ 11 ਕਿਲੋ ਦੁੱਧ ਬਹੁਤ ਹੁੰਦਾ ਵੈਸੇ।
ਨਹੀਂ ਹੈਗਾ ਭਾਜੀ, ਪੱਕਾ ਹੈਗਾ ਇੰਨਾ ਦਾ।
ਅੱਛਾ, ਠੀਕ ਹੈ ਜੀ,
10 ਕਿਲੋ ਦੀ ਗਾਰੰਟੀ ਦੇਵਾਂਗੇ। ਕੋਈ ਲੈਣ ਵਾਲਾ ਵੀਰ ਹੋਵੇ, ਕੋਈ ਕਈ ਵਾਰ ਇਸ ਤਰ੍ਹਾਂ ਵੀਰ ਭਰਾ ਮੰਗਾ ਲੈਂਦੇ ਕਈ।
ਠੀਕ ਹੈ ਜੀ,
ਇੱਧਰ ਦੇਖੋ ਭਾਈ,
ਹਾਂ,
ਠੀਕ ਹੈ ਜੀ।
ਅਗਲੇ ਆ ਪਿਛਲੇ ਜੋ
ਆਹ ਪਿਛਲੇ ਥਣਾਂ ਦੀ ਵੇਖ ਲਿਓ ਚਵਾਈ ਜੀ।
ਚਵਾਈ ਬਹੁਤ ਨਾ ਭੂਰ ਨਾ ਛੱਟਾ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਚਾਰੇ ਥਣ ਵਰਦੇ ਵੁਰਦੇ ਪੂਰੇ ਆ। ਠੀਕ ਹੈ ਜੀ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਤੁਹਾਨੂੰ ਆਪਾਂ ਕਰਵਾਤੀ ਆ। ਅੱਗੇ ਤੁਸੀਂ ਆਪਦਾ ਸਾਈ ਬਿਆਨਾ ਕਰਕੇ ਕੋਈ ਦੋ ਟਾਈਮ ਚੋਲੇ, ਕੋਈ ਇੱਕ ਟਾਈਮ ਚੋਲੇ, ਉਹ ਤੁਹਾਡੀ ਰਿਸਪੌਂਸਿਬਿਲਟੀ।
ਇਹ ਅੱਜ ਹੀ ਆਈ ਭਾਜੀ।
ਹਾਂ, ਤੇ ਹੀਰੇ ਕੀ ਕਰਦੇ ਆ ਮੁੱਲ ਇਹਦਾ?
ਮੁੱਲ 34,000 ਕਰਦਾ।
34।
ਹਾਂਜੀ ਹਾਂਜੀ।
ਹਾਂ ਨਾ ਕਿੱਥੋਂ ਕੁ ਤੱਕ ਹੋ ਜੂਗੀ?
32,000 ਦੀ ਦੇ ਦਾਂਗੇ।
32 ਦੀ।
ਹਾਂਜੀ, ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ 32,000 ਦੀ ਦੋਸਤੋ ਵੀਰਾਂ ਦਾ ਵੀ ਹਾਂ ਨਾ ਜਿਹੜੀ ਦੇ ਦਿਆਂਗੇ 32,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ।
ਉਹ ਤਰ੍ਹਾਂ ਕੋਈ ਵੀਰ ਭਰਾ ਸਾਂਭੇ ਕੋਈ ਵੀਰ, ਦੁੱਧ 12-13 ਕਿਲੋ ਚਵਾਈ ਹੈ, ਸਾਂਭ ਨਹੀਂ ਹੱਡੀ ਉਹਨਾਂ ਦੀ ਹੈਗੀ, ਕਿੱਥੋਂ ਆਈ ਸੀ, ਅੱਜ ਹੀ ਆਈ ਏ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਕਈ ਵਾਰ ਨਾਰਮਲ ਸੇਵਾ ਚੋਂ ਨਿਕਲਦੇ ਆ ਪਸ਼ੂ।
ਹਾਂਜੀ ਹਾਂਜੀ ਹਾਂਜੀ।
ਅੱਗੇ ਦੋਸਤੋ,
ਰਾਤ ਉੱਥੇ ਚੋਲੀ ਸੀ ਤੇ ਸਵੇਰੇ ਘਰੇ ਲਿਆਣ ਕੇ ਚੋਈ ਆ।
ਆਪਾਂ ਹੁਣੇ ਧਾਰਾਂ ਮਾਰੀਆਂ। ਇੱਧਰ ਕੋ ਭਾਈ, ਥਣਾਂ 'ਚ ਆ ਗਈ। ਦੇਖੋ ਕਿੰਨਾ ਥਣਾਂ ਹੀ ਗੱਡੀ ਗਈ।
ਹਾਂ ਲਓ ਜੀ, ਠੀਕ ਆ।
ਇੱਧਰ ਵੇਖੋ।
ਸੋ 10 ਕਿਲੋ ਦੁੱਧ ਵੀਰ ਦੱਸ ਰਿਹਾ ਵੀ 10 ਕਿਲੋ ਮੰਨ ਕੇ ਕੋਈ ਸੌਦਾ ਕਰੇ।
ਹਾਂ, ਮੰਨ ਹਾਂਜੀ
ਠੀਕ ਆ, ਤੇ 32,000 ਦੀ ਇਹ ਮਿਲ ਜੂਗੀ ਤੁਹਾਨੂੰ। ਬਾਕੀ ਸਰੀਰਕ ਪੱਖੋਂ ਵੇਖ ਰਹੇ ਦੋਸਤੋ, ਸਾਂਭ ਸੰਭਾਲ ਘੱਟ ਦੇ ਵਿੱਚੋਂ ਆਈ ਹੈ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਗੇ ਕੋਈ ਚੰਗਾ ਕੋਈ ਲੈ ਗਿਆ ਵੀਰ ਖਰੀਦਦਾਰ, ਚੰਗੀ ਸੋਹਣੀ ਸੇਵਾ ਕਰ ਲਓਗੇ, ਦੁੱਧ ਵੀ ਥੋੜਾ ਬਹੁਤ ਹੋ ਸਕਦਾ ਵੱਧ ਜੇ। ਅੱਛਾ, ਤੇ ਅੱਗੇ ਹੀਰੇ ਜਿਹੜੀ ਆਪਣੇ ਕੋਲੇ ਲਾਸਟ ਵਿੱਚ ਵੈੜ ਆ, ਇਹਨੂੰ ਕਿੰਨਾ ਕੁ ਟਾਈਮ ਵੈਸੇ ਆਂਦੇ ਜੇ ਫਿਰ ਸੂਈ ਨੂੰ ਹੋ ਗਿਆ?
ਇਹਦਾ ਨਹੀਂ ਕੋਈ ਪੱਕਾ ਪਰ ਸਮੇਂ ਦਾ ਪਤਾ ਹੈ।
ਹਾਂ ਨਾ, ਸਮੇਂ ਦਾ ਤੋਕੜ ਆਪਣਾ ਮੰਨ ਕੇ ਖਰੀਦੀਏ।
ਹਾਂਜੀ ਹਾਂਜੀ, ਤੋਕੜ ਦਾ ਸੌਦਾ 9 ਕਿਲੋ ਦੀ, 10 ਕਿਲੋ ਦੁੱਧ 9 ਦੀ ਗਾਰੰਟੀ ਲੈ ਲੇ ਕੋਈ।
9 ਕਿਲੋ ਇਸ ਵਕਤ ਆਪਣੇ ਕੋਲ ਹੈਗਾ।
ਹਾਂ, ਗਾਰੰਟੀ ਲੈ ਲੈ, ਗਾਰੰਟੀ ਲੈ ਲੈ, ਕੋਈ ਚੱਕਰ ਨਹੀਂ। ਇਹ ਚੋਈ ਆ, ਦੋ ਡੰਗ ਚੋਲੀ ਘਰੇ ਤਿੰਨ।
ਠੀਕ ਹੈ ਜੀ। ਆ ਸੂਆ ਦੂਜਾ ਹੋਊਗੀ।
ਹਾਂ, ਕੱਲ੍ਹ ਲੈਂਦੀ ਏ। ਹਾਂ, ਦੂਜਾ ਸੂਆ। ਗੋਪੀ ਖੋਲ ਦੇ।
ਲਿਓ ਜੀ। ਲਓ ਦੋਸਤੋ, ਸਮੇਂ ਦਾ ਕੋਈ ਪਰਫੈਕਟ ਨਹੀਂ ਪਤਾ ਹੈਗਾ ਕਲੀਅਰ ਵੀ 2 ਮਹੀਨੇ ਦੀ ਆ, 3 ਦੀ ਆ, ਪਰ 9 ਕਿਲੋ ਦੁੱਧ।
ਹਾਂਜੀ, ਉਹਨਾਂ ਮਹੀਨੇ ਨਹੀਂ ਕਿਹਾ ਉਹਨਾਂ ਨੇ ਆਪਾਂ ਨੂੰ, ਪਰ
ਠੀਕ ਆ ਜੀ।
ਆ
ਆਪਾਂ ਨਹੀਂ ਗਰੰਟੀ ਦਿੰਦੇ।
ਹਾਂ ਵੀ 9 ਕਿਲੋ ਦੁੱਧ ਆ, 9 ਕਿਲੋ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਵੀ ਏਡੀ ਬੈੜ ਦੇ ਥੱਲੇ 9 ਕਿਲੋ ਦੁੱਧ ਆ ਤੇ ਕਿੰਨਾ ਕੁ ਸਮਾਂ ਹੋਇਆ ਹੋਊਗਾ ਸੂਈ ਨੂੰ।
ਕੋਈ ਗਾਰੰਟੀ ਦਾ ਫਾਇਦਾ ਕੋਈ ਨਹੀਂ ਹੁੰਦਾ। ਦੁੱਧ ਇਹਦੇ ਸਿਰੇ 10 ਕਿਲੋ ਹੈਗਾ, ਪਰ ਨੌਆਂ ਦੀ ਕੋਈ ਗਾਰੰਟੀ ਲੈ ਲੈ ਸਾਡੇ ਤੋਂ।
ਠੀਕ ਹੈ, 9 ਕਿਲੋ ਮਤਲਬ ਕਿ ਮੰਨ ਕੇ ਕੋਈ ਕਰੇ ਸੌਦਾ, ਹੋਵੇ ਨਾ ਹੋਵੇ ਤਾਂ 10 ਹੀ ਹੋਊਗਾ।
ਹਾਂਜੀ ਹਾਂਜੀ। ਹਾਂ, ਉਹ ਇਹ 10 ਹੀ ਹੋਏ।
ਨਹੀਂ, 10 ਹੈਗਾ, ਉਹਨਾਂ 11 ਕਿਹਾ ਸੀ, ਪਰ 10 ਕਿਲੋ ਦੁੱਧ ਹੈਗਾ ਵਾ।
10।
ਆਪਾਂ ਨਵਾਂ ਨਾ ਸੌਦਾ ਕਰੇ ਕੋਈ, ਇਹਨੇ ਵੀ ਕਰਨਾ ਵਾ।
ਠੀਕ ਹੈ ਜੀ, ਠੀਕ ਆ। ਲਓ ਵੀ ਭਰਾਵੋ, ਕ੍ਰੋਸ ਅੰਗ ਦੇ ਵਿੱਚ ਵੈੜ ਆ ਤੇ 9 ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਓ।
ਮੁੱਲ ਸਾਰਿਆਂ ਨੇ ਜਾਇਜ਼ ਇਹਦਾ, ਸਾਰਿਆਂ ਨੇ ਜਾਇਜ਼ ਰੱਖਿਆ ਇਹਦਾ ਮੁੱਲ 25,000 ਕਰਦਾ।
ਠੀਕ ਆ ਜੀ। ਤੇ ਮੁੱਲ ਕਿੰਨਾ ਕਰ ਦਾਂਗੇ? ਕਿੱਥੋਂ ਤੱਕ? 25,000।
ਹਾਂਜੀ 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 ਹਾਂਜੀ।
ਲਓ ਜੀ, 25,000 ਦੀ ਦੋਸਤੋ ਇਹ ਵੈੜ ਮਿਲ ਜੂਗੀ।
ਨਹੀਂ ਨਹੀਂ, 25,000 ਦੀ 22,000 ਦੀ ਦੇ ਦਾਂਗੇ, ਮੁੱਲ 25,000 ਆ।
ਤੇ ਮੁੱਲ 25 ਆ, ਲੈਣ ਦੇਣ 22,000।
ਹਾਂਜੀ ਹਾਂਜੀ। ਹਾਂ, 22 ਦੀ ਦੇ ਦਾਂਗੇ, ਮੁੱਲ ਬਹੁਤ ਜਾਇਜ਼ ਇਹਦਾ।
ਲਓ ਜੀ, ਠੀਕ ਆ। 22,000 ਦੇ ਵਿੱਚ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, 9 ਕਿਲੋ ਦੁੱਧ।
ਹਾਂ,
ਤੇ ਆਓ ਆਪਣੀ ਪਸਮਾ ਕੇ ਤਸੱਲੀ ਕਰ ਲਓ, ਚੋ ਕੇ ਵੇਖ ਲਓ। ਠੀਕ ਹੈ ਜੀ। ਕਈ ਵੀਰਾਂ ਦੇ ਬਹੁਤੇ ਮਨ ਦੇ ਵਿੱਚ ਡਾਊਟ ਹੁੰਦੇ ਆ। ਠੀਕ ਹੈ ਜੀ।
ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲਓ, ਇੱਕ ਟਾਈਮ ਘਰ ਆਣ ਕੇ ਚੋਲੋ ਦੂਰੋਂ ਨੇੜੇ।
ਨਾ ਇਹਨੇ ਪਹਾੜਾ ਲੈਣਾ ਤੇ ਵੰਗੇ ਦੇ ਇਸ ਤਰ੍ਹਾਂ ਵੰਗਾ ਪਾ ਕੇ ਤੇ ਬਹਿ ਜਾਈਦਾ ਥੱਲੇ।
ਹਾਂ, ਠੀਕ ਆ ਜੀ, ਠੀਕ ਆ ਭਰਾ।
ਹਾਂਜੀ ਹਾਂਜੀ
ਅੱਛਾ ਹੀਰੇ, ਇਹ ਪਸ਼ੂ ਅੱਜ ਆਪਣੇ ਕੋਲ ਵੀਰੇ ਐਨੀਮਲ ਸੀਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਅਬ ਦੋਸਤੋ ਇਹ ਟੋਟਲ 5 ਪਸ਼ੂ ਸੀਗੇ, ਦੋ ਝੋਟੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ ਸਟਾਰਟਿੰਗ ਤੋਂ ਤੇ ਤਿੰਨ ਵਹਿੜਾਂ ਇਹ ਵਿਕਾਊ ਨੇ, ਠੀਕ ਆ ਜੀ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਜਰਸੀ ਬਰੀਡ ਦੇ ਵਿੱਚ ਤੇ ਇੱਕ ਲਾਸਟ ਵਿੱਚ ਤੁਹਾਨੂੰ ਦਿਖਾਤੀ ਹੈ, ਠੀਕ ਆ ਜੀ। ਤੇ ਉੱਚੇ ਸੂਬੇ ਦੇ ਵਿੱਚ ਕੋਈ ਵੀਰ ਮੰਨ ਲਿਓ, ਪਰ ਦੁੱਧ ਜਿੰਨਾ ਜਿੰਨਾ ਤੁਹਾਨੂੰ ਦੱਸਿਆ ਥੱਲੇ ਉਹਨੇ ਦੀ ਚੁਆਈ ਤੁਸੀਂ ਕਰ ਲਿਓ ਦੋ ਟਾਈਮ ਇੱਕ ਟਾਈਮ, ਉਹ ਤੁਹਾਡਾ ਹੱਕ ਬਣਦਾ, ਪੈਸੇ ਖਰਚ ਕਰਨੇ ਆ। ਤੇ ਇੱਧਰ ਦੋ ਝੋਟੀਆਂ ਖੜੀਆਂ ਸੀਗੀਆਂ। ਇਹ ਪਸ਼ੂ ਅੱਜ ਟੋਟਲ 5। ਤੇ ਹੀਰੇ ਨੰਬਰ ਬੋਲ ਦਈਏ ਵੀਰ?
ਹਾਂਜੀ ਹਾਂਜੀ, ਬੋਲਦੇ ਨੇ ਭਾਈ।
ਹਾਂਜੀ
95013 44113।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਵੀਰ ਹੀਰੇ ਦੇ ਆਪਾਂ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ, ਇਸ ਕਿੱਲੇ ਦੇ ਉੱਪਰ। ਆਪਣਾ ਬਿਲਕੁਲ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਲਿਓ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਤੁਸੀਂ ਡਿਟੇਲ ਉਹ ਲੈ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।